ਅੱਜ ਸਾਡੀ ਅਗਵਾਈ ਦੇ ਵਿੱਚ ਦੋਵਾਂ ਫੋਰਮਾਂ ਵੱਲੋਂ ਜੋ ਫੈਸਲਾ ਹੋਇਆ ਸੀ, ਉਹਦੇ ਵਿੱਚ ਮੈਂ ਸਵਿੰਦਰ ਸਿੰਘ ਚਤਾਲਾ, ਨਾਲ ਸਤਨਾਮ ਸਿੰਘ ਪੰਨੂ, ਇਹਦੇ ਨਾਲ ਸਰਜੀਤ ਸਿੰਘ ਫੂਲ, ਇਹ ਜਥੇ ਦੀ ਟੋਟਲੀ ਅਗਵਾਈ ਜਿਹੜੀ ਕਰਨਗੇ। ਤੇ ਬਿਲਕੁਲ ਅਸੀਂ ਰੈਡੀ ਹਾਂ ਇਸ ਵੇਲੇ, ਤਿਆਰ ਬਰ ਤਿਆਰ ਆ। ਨਹਾ ਧੋ ਕੇ, ਪ੍ਰਸ਼ਾਦਾ ਪਾਣੀ ਛਕ ਕੇ, ਚਾਹ ਪਾਣੀ ਪੀ ਕੇ, ਝੰਡਾ ਤੇ ਕਿੱਟ, ਲੋਹੜੀ ਦਾ ਸਮਾਨ, ਕਿਉਂਕਿ ਅਸੀਂ ਜਦੋਂ ਬਾਰਡਰ ਪਾਰ ਕਰਨਾ, ਅਗਲੇ ਪਾਸੇ ਦਿੱਲੀ ਨੂੰ ਜਾਣਾ, ਤੇ ਸਾਨੂੰ ਕੱਪੜੇ ਦੀ ਵੀ ਲੋੜ ਆ, ਲੀੜੇ ਦੀ ਵੀ ਲੋੜ ਆ, ਵਿੱਚ ਲੋਈ, ਵਿੱਚ ਆਪਣਾ ਕਛਹਿਰਾ, ਨਾਲ ਹੀ ਜਿਹੜਾ ਹੋਰ ਸਮਾਨ ਲੋੜੀਂਦਾ, ਕੰਘੀ ਕੁੰਘੀ ਨਾਲ ਸਾਰਾ ਕੁਝ ਲੈ ਲਿਆ। ਉਹਦੇ ਨਾਲ ਇੱਕ ਆਪਣਾ ਸੂਟ ਉਹ ਵੀ ਲੈ ਲਿਆ ਤੇ ਲੋਈ ਵੀ ਨਾਲ ਲੈ ਲਿਆ, ਐ ਪੂਰੀ ਤਿਆਰੀ ਦੇ ਨਾਲ ਤੇ ਪੂਰਾ ਸਾਡਾ, ਕਿਉਂਕਿ ਜੋ ਸਾਡਾ ਨਾਂ ਰੱਖਿਆ ਗਿਆ ਮਰ ਜੀਵੜੇ, ਮਰ ਜੀਵੜੇ ਦੀ ਡੈਫੀਨੇਸ਼ਨ, ਉਹਦੀ ਪਰਿਭਾਸ਼ਾ ਇਹ ਹੁੰਦੀ ਆ ਵੀ ਕੋਈ ਜਿੰਨਾ ਵੀ ਜਾਬਰ ਕਰੇ, ਜਬਰ ਕਰੇ ਜਾਬਰ ਕੋਈ ਵੀ, ਉਸ ਜਬਰ ਦਾ ਮੁਕਾਬਲਾ ਸਬਰ ਦੇ ਨਾਲ ਸਹਿਣ ਕਰਨਾ। ਤੇ ਅੱਜ ਕਿਸਾਨਾਂ ਦਾ ਜਥਾ ਜਿਹੜਾ ਸ਼ੰਭੂ ਬਾਰਡਰ ਤੋਂ 101 ਕਿਸਾਨਾਂ ਦਾ ਜਥਾ, ਉਹ ਸਬਰ ਜਿਹੜਾ ਵਾ, ਸਬਰ ਦੇ ਨਾਲ ਉਹਨਾਂ ਦਾ ਜਬਰ ਸਹਿਣ ਝੱਲਿਆ ਤੇ ਉਹਦੀ ਪੂਰੀ ਤਿਆਰੀ ਹੈ ਜੀ।
ਹਾਂਜੀ, ਇਹ ਦੱਸ ਰਿਹਾ ਅਮਿਤ ਸ਼ਾਹ ਤੇ ਮੋਦੀ ਜੀ ਨੂੰ, ਕਿਉਂਕਿ ਅਮਿਤ ਸ਼ਾਹ ਕਹਿ ਰਿਹਾ ਵੀ 750 ਦੀ ਗਿਣਤੀ ਵਾ, ਬਾਕੀ ਤਾਂ ਸਾਰਾ ਦੇਸ਼ ਸਾਡੇ ਨਾਲ ਵਾ, ਕਿਸਾਨ ਸਾਡੇ ਨਾਲ ਵਾ। ਪਰ ਅੱਜ ਜੇ 100 ਦਾ ਜਥਾ ਲੈ ਕੇ ਯੋਧੇ ਜਾ ਰਹੇ ਆ ਬਾਬੇ ਦੀਪ ਸਿੰਘ ਦੇ ਵਾਰਸ, ਤੇ ਸਰਕਾਰ ਇੰਨੀ ਡਰੀ ਹੋਈ ਆ, ਤਿੰਨ ਤਿੰਨ ਚਾਰ ਚਾਰ ਲੇਅਰ ਦੀਆਂ ਨਵੀਆਂ ਬੈਰੀਕੇਡਿੰਗਾਂ ਔਰ ਇਹੋ ਜਿਹੀਆਂ ਬੈਰੀਕੇਡਿੰਗਾਂ ਆਧੁਨਿਕ ਤਰੀਕੇ ਨਾਲ ਲਾਈਆਂ ਵਾ ਵੀ ਐ ਲੱਗਦਾ ਵਾ ਜਿਵੇਂ ਇੰਟਰਨੈਸ਼ਨਲ ਸਰਹੱਦ ਹੁੰਦੀ ਆ। ਸ਼ਾਇਦ ਇਹੋ ਜਿਹੇ ਪ੍ਰਬੰਧ ਚਾਈਨਾ ਜਾਂ ਪਾਕਿਸਤਾਨ ਦੇ ਨਾਲ ਵੀ ਨਾ ਹੋਣ, ਜਿਹੜੇ ਪੰਜਾਬ ਦੇ ਤੇ ਦਿੱਲੀ ਦੇ ਰਸਤੇ ਦੇ ਵਿੱਚ ਇਹਨਾਂ ਪ੍ਰਬੰਧ ਕਰਤੇ ਆ। ਸੋ ਇਹ ਸਾਰਿਆਂ ਨੂੰ ਸੋਚਣ ਵਾਲੀ ਗੱਲ ਵਾ ਵੀ ਸਰਕਾਰ ਇਸ ਪ੍ਰਬੰਧ ਨੂੰ ਕਿੱਧਰ ਨੂੰ ਲੈ ਕੇ ਜਾ ਰਹੀ ਆ। ਬਹੁਤ ਵੱਡੀ ਬੈਰੀਕੇਡਿੰਗ ਵਾ, ਉਹ ਤੁਹਾਨੂੰ ਨਾਲ ਵਿਖਾਵਾਂਗੇ। ਔਰ ਜਿਹੜੇ ਇਹ ਯੋਧੇ ਆ, ਜਿਨ੍ਹਾਂ ਦੇ ਤਿਆਰੀ ਕਰ ਲਈ ਆ, ਇਹ ਪੂਰੇ ਬੁਲੰਦ ਹੌਸਲੇ ਨਾਲ ਜਾ ਰਹੇ ਆ। ਸੋ ਜਿੱਤ ਹਰ ਹਾਲ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੀ, 140 ਕਰੋੜ ਭਾਰਤੀਆਂ ਦੀ ਹੋਣੀ ਆ। ਸਰਕਾਰ ਨੈਤਿਕ ਹਾਰ ਕਬੂਲ ਚੁੱਕੀ ਆ। ਧੰਨਵਾਦ।
ਅੱਜ ਸਾਡੀ ਅਗਵਾਈ ਦੇ ਵਿੱਚ ਦੋਵਾਂ ਫੋਰਮਾਂ ਵੱਲੋਂ ਜੋ ਫੈਸਲਾ ਹੋਇਆ ਸੀ, ਉਹਦੇ ਵਿੱਚ ਮੈਂ ਸਵਿੰਦਰ ਸਿੰਘ ਚਤਾਲਾ, ਨਾਲ ਸਤਨਾਮ ਸਿੰਘ ਪੰਨੂ, ਇਹਦੇ ਨਾਲ ਸਰਜੀਤ ਸਿੰਘ ਫੂਲ, ਇਹ ਜਥੇ ਦੀ ਟੋਟਲੀ ਅਗਵਾਈ ਜਿਹੜੀ ਕਰਨਗੇ। ਤੇ ਬਿਲਕੁਲ ਅਸੀਂ ਰੈਡੀ ਹਾਂ ਇਸ ਵੇਲੇ, ਤਿਆਰ ਬਰ ਤਿਆਰ ਆ। ਨਹਾ ਧੋ ਕੇ, ਪ੍ਰਸ਼ਾਦਾ ਪਾਣੀ ਛਕ ਕੇ, ਚਾਹ ਪਾਣੀ ਪੀ ਕੇ, ਝੰਡਾ ਤੇ ਕਿੱਟ, ਲੋਹੜੀ ਦਾ ਸਮਾਨ, ਕਿਉਂਕਿ ਅਸੀਂ ਜਦੋਂ ਬਾਰਡਰ ਪਾਰ ਕਰਨਾ, ਅਗਲੇ ਪਾਸੇ ਦਿੱਲੀ ਨੂੰ ਜਾਣਾ, ਤੇ ਸਾਨੂੰ ਕੱਪੜੇ ਦੀ ਵੀ ਲੋੜ ਆ, ਲੀੜੇ ਦੀ ਵੀ ਲੋੜ ਆ, ਵਿੱਚ ਲੋਈ, ਵਿੱਚ ਆਪਣਾ ਕਛਹਿਰਾ, ਨਾਲ ਹੀ ਜਿਹੜਾ ਹੋਰ ਸਮਾਨ ਲੋੜੀਂਦਾ, ਕੰਘੀ ਕੁੰਘੀ ਨਾਲ ਸਾਰਾ ਕੁਝ ਲੈ ਲਿਆ। ਉਹਦੇ ਨਾਲ ਇੱਕ ਆਪਣਾ ਸੂਟ ਉਹ ਵੀ ਲੈ ਲਿਆ ਤੇ ਲੋਈ ਵੀ ਨਾਲ ਲੈ ਲਿਆ, ਐ ਪੂਰੀ ਤਿਆਰੀ ਦੇ ਨਾਲ ਤੇ ਪੂਰਾ ਸਾਡਾ, ਕਿਉਂਕਿ ਜੋ ਸਾਡਾ ਨਾਂ ਰੱਖਿਆ ਗਿਆ ਮਰ ਜੀਵੜੇ, ਮਰ ਜੀਵੜੇ ਦੀ ਡੈਫੀਨੇਸ਼ਨ, ਉਹਦੀ ਪਰਿਭਾਸ਼ਾ ਇਹ ਹੁੰਦੀ ਆ ਵੀ ਕੋਈ ਜਿੰਨਾ ਵੀ ਜਾਬਰ ਕਰੇ ਜ਼ਬਰ ਕਰੇ ਜਾਬਰ ਕੋਈ ਵੀ, ਉਸ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਸਹਿਣ ਕਰਨਾ। ਤੇ ਅੱਜ ਕਿਸਾਨਾਂ ਦਾ ਜਥਾ ਜਿਹੜਾ ਸ਼ੰਭੂ ਬਾਰਡਰ ਤੋਂ 101 ਕਿਸਾਨਾਂ ਦਾ ਜਥਾ, ਉਹ ਸਬਰ ਜਿਹੜਾ ਵਾ, ਸਬਰ ਦੇ ਨਾਲ ਉਹਨਾਂ ਦਾ ਜ਼ਬਰ ਸਹਿਣ ਝੱਲਿਆ ਤੇ ਉਹਦੀ ਪੂਰੀ ਤਿਆਰੀ ਹੈ ਜੀ।
ਹਾਂਜੀ, ਇਹ ਦੱਸ ਰਿਹਾ ਅਮਿਤ ਸ਼ਾਹ ਤੇ ਮੋਦੀ ਜੀ ਨੂੰ, ਕਿਉਂਕਿ ਅਮਿਤ ਸ਼ਾਹ ਕਹਿ ਰਿਹਾ ਵੀ 750 ਦੀ ਗਿਣਤੀ ਵਾ, ਬਾਕੀ ਤਾਂ ਸਾਰਾ ਦੇਸ਼ ਸਾਡੇ ਨਾਲ ਵਾ, ਕਿਸਾਨ ਸਾਡੇ ਨਾਲ ਵਾ। ਪਰ ਅੱਜ ਜੇ 100 ਦਾ ਜਥਾ ਲੈ ਕੇ ਯੋਧੇ ਜਾ ਰਹੇ ਆ ਬਾਬੇ ਦੀਪ ਸਿੰਘ ਦੇ ਵਾਰਸ, ਤੇ ਸਰਕਾਰ ਇੰਨੀ ਡਰੀ ਹੋਈ ਆ, ਤਿੰਨ ਤਿੰਨ ਚਾਰ ਚਾਰ ਲੇਅਰ ਦੀਆਂ ਨਵੀਆਂ ਬੈਰੀਕੇਡਾਂ ਔਰ ਇਹੋ ਜਿਹੀਆਂ ਬੈਰੀਕੇਡਾਂ ਆਧੁਨਿਕ ਤਰੀਕੇ ਨਾਲ ਲਾਈਆਂ ਵਾ ਵੀ ਐ ਲੱਗਦਾ ਵਾ ਜਿਵੇਂ ਇੰਟਰਨੈਸ਼ਨਲ ਸਰਹੱਦ ਹੁੰਦੀ ਆ। ਸ਼ਾਇਦ ਇਹੋ ਜਿਹੇ ਪ੍ਰਬੰਧ ਚਾਈਨਾ ਜਾਂ ਪਾਕਿਸਤਾਨ ਦੇ ਨਾਲ ਵੀ ਨਾ ਹੋਣ, ਜਿਹੜੇ ਪੰਜਾਬ ਦੇ ਤੇ ਦਿੱਲੀ ਦੇ ਰਸਤੇ ਦੇ ਵਿੱਚ ਇਹਨਾਂ ਪ੍ਰਬੰਧ ਕਰਤੇ ਆ। ਸੋ ਇਹ ਸਾਰਿਆਂ ਨੂੰ ਸੋਚਣ ਵਾਲੀ ਗੱਲ ਵਾ ਵੀ ਸਰਕਾਰ ਇਸ ਪ੍ਰਬੰਧ ਨੂੰ ਕਿੱਧਰ ਨੂੰ ਲੈ ਕੇ ਜਾ ਰਹੀ ਆ। ਬਹੁਤ ਵੱਡੀ ਬੈਰੀਕੇਡਿੰਗ ਵਾ, ਉਹ ਤੁਹਾਨੂੰ ਨਾਲ ਵਿਖਾਵਾਂਗੇ। ਔਰ ਜਿਹੜੇ ਇਹ ਯੋਧੇ ਆ ਜਿਨ੍ਹਾਂ ਦੇ ਤਿਆਰੀ ਕਰ ਲਈ ਆ, ਇਹ ਪੂਰੇ ਬੁਲੰਦ ਹੌਸਲੇ ਨਾਲ ਜਾ ਰਹੇ ਆ। ਸੋ ਜਿੱਤ ਹਰ ਹਾਲ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੀ 140 ਕਰੋੜ ਭਾਰਤੀਆਂ ਦੀ ਹੋਣੀ ਆ। ਸਰਕਾਰ ਨੈਤਿਕ ਹਾਰ ਕਬੂਲ ਚੁੱਕੀ ਆ। ਧੰਨਵਾਦ।
ਅੱਜ ਸਾਡੀ ਅਗਵਾਈ ਦੇ ਵਿੱਚ ਦੋਵਾਂ ਫੋਰਮਾਂ ਵੱਲੋਂ ਜੋ ਫੈਸਲਾ ਹੋਇਆ ਸੀ, ਉਹਦੇ ਵਿੱਚ ਮੈਂ ਸੁਖਵਿੰਦਰ ਸਿੰਘ ਜਤਾਲਾ, ਨਾਲ ਸਤਨਾਮ ਸਿੰਘ ਪੰਨੂ, ਇਹਦੇ ਨਾਲ ਸਰਜੀਤ ਸਿੰਘ ਫੂਲ, ਇਹ ਜਥੇ ਦੀ ਟੋਟਲੀ ਅਗਵਾਈ ਜਿਹੜੀ ਕਰਨਗੇ। ਤੇ ਬਿਲਕੁਲ ਅਸੀਂ ਰੈਡੀ ਆ, ਇਸ ਵੇਲੇ ਤਿਆਰ ਬਰ ਤਿਆਰ ਆ। ਨਹਾ ਧੋ ਕੇ, ਪ੍ਰਸ਼ਾਦਾ ਪਾਣੀ ਛਕ ਕੇ, ਚਾਹ ਪਾਣੀ ਪੀ ਕੇ, ਝੰਡਾ ਤੇ ਕਿੱਟ, ਲੋਹੜੀ ਦਾ ਸਮਾਨ, ਕਿਉਂਕਿ ਅਸੀਂ ਜਦੋਂ ਬਾਰਡਰ ਪਾਰ ਕਰਨਾ, ਅਗਲੇ ਪਾਸੇ ਦਿੱਲੀ ਨੂੰ ਜਾਣਾ, ਤੇ ਸਾਨੂੰ ਕੱਪੜੇ ਦੀ ਵੀ ਲੋੜ ਆ, ਲੀੜੇ ਦੀ ਵੀ ਲੋੜ ਆ, ਵਿੱਚ ਲੋਈ, ਵਿੱਚ ਆਪਣਾ ਕਛਹਿਰਾ, ਨਾਲ ਹੀ ਜਿਹੜਾ ਹੋਰ ਸਮਾਨ ਲੋੜੀਂਦਾ, ਕੰਘੀ ਕੁੰਘੀ ਨਾਲ ਸਾਰਾ ਕੁਝ ਲੈ ਲਿਆ। ਉਹਦੇ ਨਾਲ ਇੱਕ ਆਪਣਾ ਸੂਟ ਉਹ ਵੀ ਲੈ ਲਿਆ ਤੇ ਲੋਈ ਵੀ ਨਾਲ ਲੈ ਲਿਆ, ਐ ਪੂਰੀ ਤਿਆਰੀ ਦੇ ਨਾਲ ਤੇ ਪੂਰਾ ਸਾਡਾ, ਕਿਉਂਕਿ ਜੋ ਸਾਡਾ ਨਾਂ ਰੱਖਿਆ ਗਿਆ ਮਰ ਜੀਵੜੇ, ਮਰ ਜੀਵੜੇ ਦੀ ਡੈਫੀਨੇਸ਼ਨ, ਉਹਦੀ ਪਰਿਭਾਸ਼ਾ ਇਹ ਹੁੰਦੀ ਆ ਵੀ ਕੋਈ ਜਿੰਨਾ ਵੀ ਜਾਬਰ ਕਰੇ, ਜ਼ਬਰ ਕਰੇ ਜਾਬਰ ਕੋਈ ਵੀ, ਉਸ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਸਹਿਣ ਕਰਨਾ। ਤੇ ਅੱਜ ਕਿਸਾਨਾਂ ਦਾ ਜਥਾ ਜਿਹੜਾ ਸ਼ੰਭੂ ਬਾਰਡਰ ਤੋਂ 101 ਕਿਸਾਨਾਂ ਦਾ ਜਥਾ, ਉਹ ਸਬਰ ਜਿਹੜਾ ਵਾ, ਸਬਰ ਦੇ ਨਾਲ ਉਹਨਾਂ ਦਾ ਜ਼ਬਰ ਸਹਿਣ ਝੱਲਿਆ ਤੇ ਉਹਦੀ ਪੂਰੀ ਤਿਆਰੀ ਹੈ ਜੀ।
ਹਾਂਜੀ, ਇਹ ਦੱਸ ਰਿਹਾ ਅਮਿਤ ਸ਼ਾਹ ਤੇ ਮੋਦੀ ਜੀ ਨੂੰ, ਕਿਉਂਕਿ ਅਮਿਤ ਸ਼ਾਹ ਕਹਿ ਰਿਹਾ ਵੀ 750 ਦੀ ਗਿਣਤੀ ਵਾ, ਬਾਕੀ ਤਾਂ ਸਾਰਾ ਦੇਸ਼ ਸਾਡੇ ਨਾਲ ਵਾ, ਕਿਸਾਨ ਸਾਡੇ ਨਾਲ ਵਾ। ਪਰ ਅੱਜ ਜੇ 100 ਦਾ ਜਥਾ ਲੈ ਕੇ ਯੋਧੇ ਜਾ ਰਹੇ ਆ ਬਾਬੇ ਦੀਪ ਸਿੰਘ ਦੇ ਵਾਰਸ, ਤੇ ਸਰਕਾਰ ਇੰਨੀ ਡਰੀ ਹੋਈ ਆ, ਤਿੰਨ ਤਿੰਨ ਚਾਰ ਚਾਰ ਲੇਅਰ ਦੀਆਂ ਨਵੀਆਂ ਬੈਰੀਕੇਡਾਂ ਔਰ ਇਹੋ ਜਿਹੀਆਂ ਬੈਰੀਕੇਡਾਂ ਆਧੁਨਿਕ ਤਰੀਕੇ ਨਾਲ ਲਾਈਆਂ ਵਾ ਵੀ ਐ ਲੱਗਦਾ ਵਾ ਜਿਵੇਂ ਇੰਟਰਨੈਸ਼ਨਲ ਸਰਹੱਦ ਹੁੰਦੀ ਆ। ਸ਼ਾਇਦ ਇਹੋ ਜਿਹੇ ਪ੍ਰਬੰਧ ਚਾਈਨਾ ਜਾਂ ਪਾਕਿਸਤਾਨ ਦੇ ਨਾਲ ਵੀ ਨਾ ਹੋਣ, ਜਿਹੜੇ ਪੰਜਾਬ ਦੇ ਤੇ ਦਿੱਲੀ ਦੇ ਰਸਤੇ ਦੇ ਵਿੱਚ ਇਹਨਾਂ ਪ੍ਰਬੰਧ ਕਰਤੇ ਆ। ਸੋ ਇਹ ਸਾਰਿਆਂ ਨੂੰ ਸੋਚਣ ਵਾਲੀ ਗੱਲ ਵਾ ਵੀ ਸਰਕਾਰ ਇਸ ਪ੍ਰਬੰਧ ਨੂੰ ਕਿੱਧਰ ਨੂੰ ਲੈ ਕੇ ਜਾ ਰਹੀ ਆ। ਬਹੁਤ ਵੱਡੀ ਬੈਰੀਕੇਡਿੰਗ ਵਾ, ਉਹ ਤੁਹਾਨੂੰ ਨਾਲ ਵਿਖਾਵਾਂਗੇ। ਔਰ ਜਿਹੜੇ ਇਹ ਯੋਧੇ ਆ ਜਿਨ੍ਹਾਂ ਦੇ ਤਿਆਰੀ ਕਰ ਲਈ ਆ, ਇਹ ਪੂਰੇ ਬੁਲੰਦ ਹੌਸਲੇ ਨਾਲ ਜਾ ਰਹੇ ਆ। ਸੋ ਜਿੱਤ ਹਰ ਹਾਲ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੀ 140 ਕਰੋੜ ਭਾਰਤੀਆਂ ਦੀ ਹੋਣੀ ਆ। ਸਰਕਾਰ ਨੈਤਿਕ ਹਾਰ ਕਬੂਲ ਚੁੱਕੀ ਆ। ਧੰਨਵਾਦ।